ਸਿੱਧੂ ਮੁਸੇਲ ਦੇ ਪਿਤਾ ਬਲਕੌਰ ਸਿੰਘ ਅੱਜ ਸਿੱਧੂ ਦੇ ਗੀਤ ਲੀਕ ਕਰਨ ਦੇ ਮਾਮਲੇ ਦੀ ਸੁਣਵਾਈ ਦੇ ਸਬੰਧੀ ਸ਼੍ਰੀ ਅਨੰਦਪੁਰ ਸਾਹਿਬ ਦੇ ਕੋਡ ਦੇ ਵਿੱਚ ਪਹੁੰਚੇ ਸੀ ਪੱਤਰਕਾਰਾਂ ਦੇ ਨਾਲ ਗੱਲ ਕਰਦੇ ਆ ਬਲਕੌਰ ਸਿੰਘ ਨੇ ਕਹਿ ਕੇ ਸਿੱਧੂ ਮੁਸੇਲ ਦੇ ਕੁਝ ਗੀਤ ਕੁਝ ਲੋਕਾਂ ਦੇ ਵੱਲੋਂ ਲੀਕ ਕੀਤੇ ਗਏ ਸਨ ਇਸ ਸਬੰਧੀ ਇਹ ਮਾਮਲਾ ਅਦਾਲਤ ਦੇ ਧਿਆਨ ਵਿੱਚ ਲਿਆਂਦਾ ਗਿਆ ਸੀ ਉਹਨਾਂ ਕਹਿੰਦੇ ਕਿ ਪਿਛਲੇ ਸਮੇਂ ਦੇ ਵਿੱਚ ਪਰਿਵਾਰਕ ਰੰਜੇਵਿਆਂ ਦੇ ਚੱਲਦੇ ਆ ਇਸ ਪਾਸੇ ਧਿਆਨ ਨਹੀਂ ਦੇ ਸਕੇ ਸੀ ਪਰੰਤੂ ਇਸ ਮਾਮਲੇ ਦੇ ਵੱਲ ਉਹਨਾਂ ਦਾ ਪੂਰਾ ਧਿਆਨ ਹੋਵੇਗਾ ਇੱਕ ਸਵਾਲ ਦੇ ਜਵਾਬ ਦੇ ਵਿੱਚ ਬਲਕੌਰ ਸਿੰਘ ਨੇ ਕਿਹਾ ਕਿ ਸਿੱਧੂ ਮੂਸੇਵਾਲ ਦੇ ਬਹੁਤ ਸਾਰੇ ਗੀਤ ਜੋ ਪਹਿਲਾਂ ਰਿਕਾਰਡ ਹੋਏ ਨੇ ਸਾਡੇ ਕੋਲ ਪਏ ਨੇ ਤੇ ਇੱਕ ਇੱਕ ਕਰਕੇ ਨਵੇਂ ਗੀਤ ਮਾਰਕੀਟ ਦੇ ਵਿੱਚ ਆਉਂਦੇ ਰਹਿਣਗੇ ਬਲਕੌਰ ਸਿੰਘ ਨੇ ਕਿਹਾ ਕਿ ਅਸੀਂ ਲੰਮਾ ਸਮਾਂ ਮਾਰਕੀਟ ਦੇ ਵਿੱਚ ਟਿਕੇ ਰਵਾਂਗੇ ਕਿਉਂਕਿ ਸਾਡੇ ਕੋਲ ਬਹੁਤ ਮਟੀਰੀਅਲ ਪਿਆ ਹੈ ਉਹਨਾਂ ਕਹਿ ਕੇ ਸਿੱਧੂ ਮੂਸੇਵਾਲ ਦੇ ਗੀਤਾਂ ਨੂੰ ਲੋਕ ਬਹੁਤ ਪਿਆਰ ਕਰ ਰਹੇ ਨੇ ਜਦੋਂ ਵੀ ਸਿੱਧੂ ਦਾ ਗੀਤ ਕੋਈ ਰਿਲੀਜ਼ ਹੁੰਦਾ ਹੈ ਤਾਂ ਇੱਕਦਮ ਹਿੱਟ ਹੋ ਜਾਂਦਾ ਹੈ ਗਾਣੇ ਜੋ ਲੀਕ ਕੀਤੇ ਐ ਤੁਹਾਨੂੰ ਕੀ ਲੱਗਦਾ ਹੈ ਉੱਤੇ ਕਿਹੋ ਜੀ ਕਾਰਵਾਈ ਹੋਣੀ ਚਾਹੀਦੀ ਹੈ ਕਿਉਂਕਿ ਇਸ ਵੀ ਬਸ ਮੇਰਾ ਜੱਜ ਸਾਹਿਬ ਨੂੰ ਇਹ ਗੱਲ ਦੱਸਣ ਦਾ ਫਰਜ਼ ਬਣਦਾ ਸੀ ਵੀ ਇਹੀ ਵਿਅਕਤੀ ਨੇ ਜੇ ਇਹਨਾਂ ਨੇ ਕੌਨਸਪੀਰੇਸੀ ਦੇ ਅਧੀਨ ਪਹਿਲਾ ਰੰਜਿਸ਼ ਰੱਖੀ ਉਸੇ ਰੰਜਿਸ਼ ਨੂੰ ਪਹਿਲਾ ਸਾਡੇ ਜਿਹੜਾ ਉਹਦਾ ਕੈਰੀਅਰ ਸੀ ਉਹਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਫਿਰ ਉਹਨੂੰ ਫਿਜ਼ੀਕਲ ਖਤਮ ਕਰਵਾਤਾ ਇਹ ਪਹਿਲਾਂ ਵੀ ਸਾਡੇ ਦੁਸ਼ਮਣ ਸੀ ਇਹ ਅੱਜ ਵੀ ਸਾਡੇ ਦੁਸ਼ਮਣ ਨੇ ਔਰ ਬੇਟੇ ਨੇ ਤਾਂ ਦੁਨੀਆ ਤੋਂ ਵਿਦਾ ਕਰ ਹੀ ਚੁੱਕੇ ਠੀਕ ਹੈ ਤਾਂ ਵੀ ਇਹਨਾਂ ਦੇ ਨਾਲ ਕੋਈ ਨਰਮੀ ਨਾਲ ਵਰਤੀ ਜਾਵੇ ਇਹਨਾਂ ਨੂੰ ਜੋ ਵੀ ਕਾਨੂੰਨ ਦੇ ਮਤਲਬਕ ਬਣਦੀ ਸਜ਼ਾ ਜਰੂਰ ਠੀਕ ਠੀਕ ਕਿ ਸਿੱਧੂ ਪਾਜੀ ਦਾ ਸਾਡੇ ਵਿਚਕਾਰ ਨਹੀਂ ਰਿਹਾ ਪਰ ਉਹਨਾਂ ਦੇ ਜੋ ਪ੍ਰਸ਼ੰਸਕ ਨੇ ਜਾਂ ਉਹਨਾਂ ਨੂੰ ਪਿਆਰ ਕਰਨ ਵਾਲੇ ਨੇ ਉਹ ਤੁਹਾਨੂੰ ਬਹੁਤ ਜ਼ਿਆਦਾ ਅੱਜ ਪਿਆਰ ਕਰਦੇ ਆ ਨਵੇਂ ਗਾਣਿਆਂ ਨੂੰ ਲੈ ਕੇ ਕਿਸ ਤਰ੍ਹਾਂ ਤੁਹਾਡੇ ਕੋਲ ਗਾਣੇ ਪਏ ਹੋਏ ਨੇ ਤੇ ਕਦੋਂ-ਕਦੋਂ ਰਿਲੀਜ਼ ਕਰੋਗੇ ਤੁਹਾਡੇ ਸਾਹਮਣੇ ਆ ਸੀ ਉਹਨਾਂ ਦੇ 6-7 ਗਾਣੇ ਉਹਨਾਂ ਦੇ ਜਾਨ ਤੋਂ ਬਾਅਦ ਕਰ ਚੁੱਕੇ ਆ ਅਸੀਂ ਬੈਕ ਟੂ ਬੈਕ ਉਹਨਾਂ ਦੇ ਗਾਣੇ ਛੱੜਦੇ ਰਵਾਂਗੇ ਕੁਝ ਕੰਪਲੀਟ ਪਏ ਨੇ ਕੁਝ ਹਾਲੇ ਤਿਆਰ ਕਰਨ ਵਾਲੇ ਵੀ ਨੇ ਥੋੜਾ ਬਹੁਤ ਬਾਕੀ ਆ ਕਿਸੇ ਦਾ ਥੋੜਾ ਮਿਊਜ਼ਿਕ 'ਚ ਕਮੀ ਆ ਕੋਈ ਮਤਲਬ ਸਾਡੇ ਕੋਲੇ ਕਾਫੀ ਮੈਟਰ ਪਿਆ ਹਲੇ ਕਿੰਨੇ ਕਾਣੇ ਪਏ ਸਰ ਜੇ ਮੈਂ ਗਿਣਤੀ ਕਮਾ ਤਾਂ ਸ਼ਾਇਦ ਪਰ ਕਾਫੀ ਪਏ ਚਲੋ ਆਪਾਂ ਲੰਬਾ ਸਮਾਂ ਮਾਰਕੀਟ ਤੋਂ ਬਾਹਰ ਜਾਣ ਵਾਲੇ ਨਹੀਂ ਹੈਗੇ ਬਾਕੀ ਉਹਦਾ ਹੋਲੋਗ੍ਰਾਮ ਤਿਆਰ ਹੋ ਜੂਗਾ ਫਾਈਨਲ ਡਬਿੰਗ ਵੈਰਾ ਹੋ ਚੁੱਕੀ ਸਾਰਿਆਂ ਦੀ ਬਿਲਕੁਲ ਬਿਲਕੁਲ ਬਾਕੀ ਥੋੜਾ ਮੋਡਲ ਦਾ ਕੰਮ ਹੋ ਕਰ ਦੇ ਦੇ ਜੀ ਟੀਮ ਸਾਡੀ ਰਸ ਬਹੁਤ ਸੰਚਾ ਮਿਲ ਰਹੀ ਆ ਜੀ ਬਹੁਤ ਬਹੁਤ ਵਧੀਆ ਤੇਰੇ ਸਾਹਮਣੇ ਮਤਲ ਹੁਣ 1 ਕਰੋੜ ਦੇ ਦੋ ਐਲਬਮਾਂ ਉਸੇ ਦਿਨ ਰਿਲੀਜ਼ ਹੋਈਆਂ ਸੀ ਤੁਹਾਡੇ ਸਾਹਮਣੇ ਤੇ ਪਰੰਤੂ ਅਲਫਾ ਹੰਦਮਾ ਤੁਸੀਂ ਦੇਖੋ ਸੋਸ਼ਲ ਮੀਡੀਆ ਦੇ ਸਰਚ ਮਾਰ ਕੇ ਵੀ ਗਾਣਾ ਕਿੱਥੇ ਹੈ ਤੇ ਬਾਕੀ ਉਹਦੇ ਕੰਪੀਟੀਟਰ ਕਿੱਥੇ ਨੇ 1 ਕਰੋੜ 1000000 ਨਹੀਂ ਨਹੀਂ ਪਹਿਲਾ ਅੱਜ ਜਦੋਂ ਕੋਈ ਹਾਈ ਕਮਾਂਡ ਦਾ ਹਲੇ ਮੇਰਾ ਕੋਈ ਹਲੇ ਤੱਕ ਤਾਂ ਕੋਈ ਮੰਨ ਨਹੀਂ ਹੈ ਜੇ ਕੋਈ ਜਿੱਦਾਂ ਦਾ ਕੋਈ ਹਾਈ ਕਮਾਂਡ ਵੱਲ ਹੁਕਮ ਮਿਲਦਾ ਤਾਂ ਜੁੜ ਕਰਾਂਗੇ ਸਿੱਧੂ ਸਾਹਿਬ ਫਰਸੌਰ ਸਾਹਿਬ ਕੋਰਟ ਚ ਆਏ ਹੋ ਕਿਸ ਕਾਰਨ ਕਰਕੇ ਤੁਸੀਂ ਅੱਜ ਕੋਰਟ ਚ ਆਏ ਹੋ ਜੀ ਬੇਟਾ ਇਹਨਾਂ ਕੁਛ 2-2.5 ਸਾਲ ਹੋ ਗਏ ਉਹਨਾਂ ਸ਼ੁਭਦੀਪ ਦੇ ਹੁੰਦੇ ਆ ਉਹਦੇ ਗਾਣੇ ਚੋਰੀ ਕੀਤੇ ਸੀ ਜਿਹੜੇ ਮੁੰਡਿਆਂ ਦੇ ਨਾਲ ਕੰਮ ਕਰਦੇ ਸੀ ਕਨਵਰ ਗਰੇਵਾਲ ਇਹ ਜਸਵਿੰਦਰ ਸਿੰਘ ਤੇ ਇੱਕ ਦੋ ਮੁੰਡੇ ਸਾਡੇ ਪਿੰਡੂ ਹੀ ਆ ਉਹਨਾਂ ਨੇ ਇੱਕ ਹੋਕਮਾਫਨਾ ਦੀ ਕੰਪਨੀ ਬਣਾ ਕੇ ਮੇਰੇ ਬੇਟੇ ਦੇ 47 ਗਾਣੇ ਲੀਕ ਕਰਨ ਦਾ ਸੋਸ਼ਲ ਮੀਡੀਆ ਦੇ ਉੱਤੇ ਇਸ਼ਤਿਹਾਰ ਦਿੱਤਾ ਸੀ ਜੀ ਤੇ ਉਹਨਾਂ ਨੇ ਉਹ ਉਹਦੀ ਸ਼ੁਰੂਆਤ ਵਜੋਂ ਅਲਚੈਪੋ ਨਾਲ ਦਾ ਗਾਣਾ ਇੱਕ ਹੈ ਜਿਹੜਾ ਉਹ ਲੀਕ ਵੀ ਕਰਤਾ ਸੀ ਜਿਹੜੇ ਨਾਮ ਦਾ ਗਾਣਾ ਅਲਚੈਪੋ ਅੱਛਾ ਜੀ ਤਾਂ ਜਦੋਂ ਉਦੋਂ ਅਸੀਂ ਮੈਂ ਕੁਦਰਤੀ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਲਈ ਇੱਥੇ ਆਈ ਸੀ ਜੀ ਗੁਰੂ ਘਰ ਤਾਂ ਜਦੋਂ ਸਾਨੂੰ ਪਤਾ ਲੱਗਿਆ ਤਾਂ ਅਸੀਂ ਉਦੋਂ ਇੱਥੇ ਇੱਕ ਕੰਪਲੇਂਟ ਫਾਈਲ ਕੀਤੀ ਸੀ ਉਦੋਂ ਬਾਅਦ ਉਹਨਾਂ ਦੀਆਂ ਗ੍ਰਿਫਤਾਰੀਆਂ ਵੀ ਹੋਈਆਂ ਇੱਕ ਦੋ ਜ਼ਮਾਨਤਾਂ ਲੈ ਕੇ ਭੱਜ ਗਏ ਇੱਕ ਦੋ ਪੇਸ਼ ਹੀ ਨਹੀਂ ਹੋਏ ਹੈ ਜਿਹੜਾ ਕੈਨੇਡਾ ਕੂੜਾ ਬੈਠਾ ਜਿਹੜਾ ਕਨਵਰਟ ਕਰਵਾ ਲਾ ਉਹ ਕੈਨੇਡਾ ਬੈਠਾ ਹੈ ਜਗਤਾਰ ਸਿੰਘ ਆਲਰੇਡੀ ਉਹਦੀ ਐਲਓਸੀ ਜਾਰੀ ਹੋਈ ਸੀ ਉਹ ਦੁਬਈ ਜਾਣ ਲੱਗਿਆ ਅਰੈਸਟ ਹੋ ਗਿਆ ਸੀਗਾ ਤੇ ਦੋ ਜਣੇ ਮੇਰੇ ਖਿਆਲ ਜਮਾਨਤ ਤੇ ਬਾਹਰ ਨੇ ਉਹ ਕੇਸ ਮਤਲਬ ਮੇਥੋਂ ਪੂਰਾ ਧਿਆਨ ਨਹੀਂ ਦਿੱਤਾ ਕਿ ਮੈਂ ਅੱਜ ਉਸੇ ਦੇ ਸੰਬੰਧ ਚ ਆਪਣੇ ਜਿਹੜੇ ਬਿਆਨ ਦਰਜ ਕਰਾਉਣ ਆਇਆ ਸੀਗਾ ਇਥੇ ਮਾਂਜੋਗ ਦਾਲਦੇ ਥੋੜੀ ਗਵਾਹੀ ਹੋ ਗਈ ਜਾਂ ਤੇ ਨਹੀਂ ਗਵਾਹੀ ਨਹੀਂ ਸੀ ਰਾਜੀ ਇਹ ਗਵਾਹੀ ਸਿਰਫ ਇੰਨੀ ਸੀ ਵੀ ਉਹ ਉਹਨਾਂ ਨੂੰ ਲੱਗਦਾ ਸੀ ਵੀ ਕੇਸ ਰੁਕ ਰਿਹਾ ਹੈ ਨਾ ਤਾਂ ਮੇਥੋਂ ਪਹੁੰਚੇਗਾ ਕਿਉਂਕਿ ਮੈਂ ਉਧਰ ਉਲਝ ਗਿਆ ਆਪਣੇ ਕੇਸ ਦੇ ਵਿੱਚ ਤਾਂ ਮੈਂ ਹੁਣ ਦਿਲਚਸਪੀ ਲਈ ਆਪੇ ਕੇਸ ਨੂੰ ਅਦਾਲਤ ਦਾ ਸਹਿਯੋਗ ਕਰਾਂਗੇ ਜਿਵੇਂ ਜਿਵੇਂ ਕੋਈ ਸੰਬੰਧ ਆਉਂਦਾ ਹੈ ਜਾਂ ਉਹਦੇ ਤੇ ਅੱਗੇ ਜੋ ਕਰ ਰਹੀ ਹੁੰਦੀ ਹੈ ਉਹ ਬੰਦੀ ਕਰੀ ਕਰੀ ਕਰਾਂਗੇ ਤੜਿਆ ਤੁਸੀਂ ਰਾਜਨੀਤਿਕ ਤੌਰ ਤੇ ਵੀ ਲੋਕਾਂ ਦੇ ਵਿੱਚ ਵਿਚਰਦੇ ਹੋ ਤੇ ਹਰਿਆਣੇ ਦੀਆਂ ਚੋਣਾਂ ਦੇ ਵਿੱਚ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਦਾ ਗੱਠਜੋੜ ਨਹੀਂ ਹੋਇਆ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਗੱਠਜੋੜ ਹੋਣਾ ਚਾਹੀਦਾ ਹੈ ਜਾਂ ਨਹੀਂ ਹੋਣਾ ਚਾਹੀਦਾ ਜੀ ਬੇਟਾ ਇਹ ਹਰੇਕ ਸਟੇਟ ਦੀ ਆਪ ਕੋ ਆਪਣੀ ਸਿਚੁਏਸ਼ਨ ਹੁੰਦੀ ਹੈ ਇਹਦੇ ਉੱਤੇ ਮੈਂ ਕੋਈ ਮਤਲਬ ਬਿਆਨ ਦੇਣ ਦੇ ਆਪਣੇ ਆਪ ਨੂੰ ਕਾਬਿਲ ਨਹੀਂ ਮੰਨਦਾ ਕਿਉਂਕਿ ਉਹਨਾਂ ਨੇ ਆਪਣੀ ਜੋ ਉਹਨਾਂ ਦੀ ਸਿਆਸੀ ਕੰਡੀਸ਼ਨ ਹੈ ਉਹਦੇ ਹਿਸਾਬ ਨਾਲ ਉਹਦਾ ਸਾਫ ਫੈਸਲਾ ਜਾਂ ਉੱਥੋਂ ਦੀ ਲੀਡਰਸ਼ਿਪ ਹੈ ਜਿਹੜੀ ਹਾਈ ਕਮਾਂਡ ਹੈ ਉਹਦਾ ਫੈਸਲਾ ਹੈ ਤਾਂ ਫੈਸਲਾ ਜੋ ਵੀ ਹੋਊਗਾ ਸਿਧੂ ਮੂਸੇਵਾਲ ਦੇ ਨਾਲ ਆ ਠੀਕ ਹੈ ਸਿੱਧੂ ਦੂਜੇ ਪਾਸੇ ਉਹਨਾਂ ਦੇ ਵਿਰੋਧੀਆਂ ਦੇ ਗੀਤਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਉਹਨਾਂ ਦੀ ਪ੍ਰਸਿੱਧੀ ਸਿੱਧੂ ਮੂਸੇਵਾਲ ਦੇ ਗੀਤਾਂ ਤੋਂ ਘਟ ਹੈ ਚੋਣਾਂ ਲੜਨ ਬਾਰੇ ਪੁੱਛੇ ਸਵਾਲ ਦੇ ਜਵਾਬ ਦੇ ਵਿੱਚ ਬਲਕੌਰ ਸਿੰਘ ਨੇ ਕਹਿ ਕੇ ਅਜੇ ਉਹਨਾਂ ਦਾ ਅਜਾਇਆ ਕੋਈ ਵੀ ਵਿਚਾਰ ਨਹੀਂ ਆ ਪਰੰਤੂ ਜੇਕਰ ਪਾਰਟੀ ਹਾਈ ਕਮਾਂਡ ਉਹਨਾਂ ਨੂੰ ਕੋਈ ਜ਼ਿੰਮੇਵਾਰੀ ਦੇਵੇਗੀ ਤਾਂ ਉਹ ਜ਼ਿੰਮੇਵਾਰੀ ਉਹ ਤੰਦੇਈ ਦੇ ਨਾਲ ਨਿਭਾਉਣਗੇ ਹਰਿਆਣਾ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਗੱਠਜੋੜ ਨਾ ਹੁਣ ਬਾਰੇ ਪੁੱਛੇ ਸਵਾਲ ਤੇ ਜਵਾਬ ਦੇ ਵਿੱਚ ਬਲਕੌਰ ਸਿੰਘ ਨੇ ਕਹਿ ਕੇ ਉਹ ਇੰਨੇ ਵੱਡੇ ਨਹੀਂ ਹਨ ਕਿ ਇਸ ਬਾਰੇ ਕੋਈ ਕਮੈਂਟ ਕਰ ਸਕਣ ਪਰੰਤੂ ਜੋ ਕਾਂਗਰਸ ਹਾਈ ਕਮਾਂਡ ਵੱਲੋਂ ਕੀਤਾ ਜਾ ਰਿਹਾ ਹੈ ਉਹ ਸਾਰਾ ਕੁਝ ਸੋਚ ਸਮਝ ਕੇ ਹੀ ਕੀਤਾ ਜਾ ਰਿਹਾ ਹੈ